ਦਿੰਦਨ ਚਾਰ ਚਾਰ ਫੋਨ ਰੱਖੇ ਨਾ ਫੇਰ ਰਾਤ ਨੂੰ ਇਹ ਕੰਮ ਹੁੰਦੀ ਆ ਲੋਕਾਂ ਨੇ ਫੋਨ ਵੀ ਕੱਢ ਕੇ ਲੈ ਜਾਂਦੇ ਹੁਣ ਆਹ ਦੇਖੋ ਰਾਤ ਨੂੰ ਕੀ ਗੱਲ ਹੁੰਦੀ ਆ ਇਹ ਬੱਲਿਆਂ ਦੇ ਵਿੱਚ ਗੰਦ ਪਾਇਆ ਨਹੀਂ ਤੇਰੀ ਗਰੱਥ ਵਾਲਾ ਆਪਦਾ ਹੀ ਮੈਂ ਵੀ ਨਿਕਲ ਆਇਆ ਤੇਰੇ ਬਗੋਂ ਦੋ ਮੌਨ ਕਾਲੀ ਗੱਲ ਮੇਰੇ ਨਾਲ ਦਿੰਦੀ ਜੱਟ ਨੂੰ ਦੱਸਦੀ ਮੇਰੇ ਮਾਪੇ ਦੋ ਹੋ ਜਾਣੀ ਆ ਗਈ ਦੋ ਅੱਜ ਆਮੀ ਆਂ ਬੰਬ ਵੀ ਆਉਂਦੀ ਹੈ ਇਹਨੀ ਵਾਰ ਹੋਣਾ ਆਲੇ ਆਏ ਨਾ ਕੋਈ ਪੁਲਿਸ ਗਾਓ ਬਾਰੇ ਦਾ ਇਹ ਫੋਨ ਇਹਨੇ ਇੱਥੇ ਭਾਜਦੇ ਬੰਨ ਲੈ ਕਿੱਥੇ ਭਾਜਦਾ ਬੰਨ ਲੈ ਓਥੇ ਰੋਸ਼ਨੀ ਚ ਲੈ ਕੇ ਆਓ ਇਹਨੂੰ ਨਾ ਖੜੀ ਜਾ ਨਾ ਤੈਨੂੰ ਨਾ ਹੋਣੀ ਆਵੀਂ ਕਿਉਂ ਚੱਲ ਗਈ ਆ ਤੂੰ ਜੱਟਾ ਰਹਿ ਕੇ ਖਾਪੋਸ਼ ਰਸਨਾ ਜੋ ਕਰ ਤੂੰ ਜੋ ਕਰ ਤੂੰ ਚਲੀ ਆ ਤੂੰ ਚੱਲ ਤੂੰ ਕਿੱਥੋਂ ਆਈ ਕੁੜੀ ਤੂੰ ਕਿੱਥੋਂ ਆਈ ਏ ਤੇਰਾ ਪਿੰਡ ਕਿਹੜਾ ਕਿਹੜਾ ਯਾਰ ਅੱਛਾ ਇਹ ਕਿੱਥੋਂ ਆਈ ਆ ਇਹ ਮੇਰੀ ਸਹੇਲੀ ਦੀ ਗੋਰੀ ਭੈਣ ਦੀ ਕੁੜੀ ਆ ਅੱਛਾ ਕਿ ਇਹ ਇੱਕ ਮਿੰਟ ਤੂੰ ਨਾ ਬੋਲੀ ਤੂੰ ਨਾ ਬੋਲੀ ਇਹ ਕਿੰਨਾ ਚਿਰ ਹੋ ਗਿਆ ਸਹੇਲੀ ਬਣੀ ਨੂੰ ਆ ਰਹੀ ਹੁਣੀ ਆਈ ਮੇਰੇ ਘਰੇ ਲੈ ਸਹੇਲੀ ਬਣੀ ਨੂੰ ਕਿੰਨਾ ਚਿਰ ਦੀ ਆ ਇਹ ਮੇਰੀ ਨਹੀਂ ਆ ਮੇਰੀ ਸਹੇਲੀ ਦੀ ਚੁੱਕ ਲਈ ਆ ਸਹੇਲੀ ਦੀ ਦੀ ਸੇ ਲਿਓ ਕਹਿੰਦੀ ਤੇਰੀ ਸਹੇਲੀ ਆ ਮੇਰੇ ਨਾਲ ਕਰ ਜਾ ਤੇਰੀ ਨਾਲ ਕਰ ਜਾ ਮੇਰੇ ਨਾਲ ਜੀ ਕੀ ਕਰਤ ਜਨਾਨੀਆਂ ਦੇ ਜਿੰਦੂ ਸਦਾ ਕਹਿੰਦੇ ਤੈਨੂੰ ਮੈਂ ਤੋਂ ਤੇ ਉਹ ਦੋਨੋਂ ਬਕਾ ਰਿਆ ਅਜਮੇ ਨਾ ਘਰੇ ਚੱਲ ਜਿੰਦੂ ਨੀ ਆਪਣਾ ਗੰਦਾ ਇਹਦਾ ਵੀ ਫੋਨ ਦੇਣਾ ਇਹਦਾ ਟ੍ਰੇਸਿੰਗ ਤੇ ਨੰਬਰ ਲੱਗੇਗਾ ਇਹਨਾਂ ਦੀ ਹੈਡ ਲੱਗੂ ਕੁੜੀ ਨੂੰ ਫੋਨ ਮੈਂ ਨਾਲ ਗੱਲ ਕਰਾਂ ਮੇਰਾ ਆਪਣੇ ਫੋਨ ਨਾਲ ਨੰਬਰ ਮੇਰਾ ਫੋਨ ਛੱਡ ਆਪਣੇ ਫੋਨ ਨਾਲ ਲਵਾਓ ਕਰ ਗੱਲ ਉਹ ਕਿੱਥੇ ਆ ਚਲਦੇ ਵਿੱਚ ਜਾ